ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪੰਜ ਨਗ ਦੋਸਤੋ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਪੰਜੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਦੋਸਤੋ ਤੋਕੜ ਗੱਬਣ, ਚੈੱਕ ਪਾਸ ਕਨਫਰਮ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਕ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਗੱਲਬਾਤ ਕਰਕੇ ਵੀਰ ਨਾਲ ਡਿਟੇਲ ਆਪਾਂ ਪ੍ਰੋਪਰ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਹੈ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਭਾਜੀ, ਵਧੀਆ ਚੱਲੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ ਹਾਂਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ 6284441127।
ਠੀਕ ਹੈ ਜੀ।
6284441127।
ਠੀਕ ਹੈ ਜੀ।
ਹਾਂਜੀ।
ਅੱਜ ਵੀਰ ਆਪਣੇ ਕੋਲ ਪੰਜ ਨਗ ਆ ਮੱਝਾਂ ਦੇ ਵਿੱਚ ਨਾ।
ਪੰਜ ਆ ਭਾਈ, ਦੋ ਤੋਕੜਾਂ ਗੱਭਣਾਂ ਜੀ ਤੇ ਤਿੰਨ ਬਿਨਾਂ ਬੱਚਿਆਂ ਤੋਂ ਜੀ।
ਅੱਛਾ ਜੀ। ਤਿੰਨ ਬਿਨਾਂ ਬੱਚਿਆਂ ਦਾ, ਪਹੂ ਸਾਰੇ ਪੰਜੇ ਸੂਏ ਸਵਾਈ ਹੈ ਨਾ?
ਹਾਂਜੀ, ਸੂਏ ਸਵਾਏ ਆ ਜੀ ਤੇ ਭਾਅ ਵੀ ਭਾਜੀ ਛੋਟੇ ਛੋਟੇ ਆ, ਬਾਜ਼ਾਰ ਜਿੰਨਾ ਮਰਜ਼ੀ ਤੇਜ਼ ਹੋਵੇ, ਛੋਟੇ ਛੋਟੇ ਭਾਅ ਹੋਣ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਨੀਲੀ ਰਾਵੀ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਈ 6 ਮਹੀਨਿਆਂ ਦੀ ਗੱਭਣ ਜੀ।
ਚੈੱਕ ਪਾਸ।
ਹਾਂ, ਚੈੱਕ ਪਾਸ ਜੀ ਤੇ ਨੀਲੀ ਜੀ ਦੇ ਪ੍ਰੋਪਰ।
ਹਾਂਜੀ। ਹਾਂਜੀ। ਦੁੱਧ ਦਿੰਦੀ?
ਤੇ ਨਹੀਂ, ਦੁੱਧ ਭਾਜੀ ਹੈਗਾ ਸੀ ਇਹਦੇ ਥੱਲੇ, ਮੰਨ ਲਓ ਉਹਨਾਂ ਦੇ ਕਹਿਣ ਮੁਤਾਬਕ 5 ਲੀਟਰ 4, ਤੇ ਮੁੰਡਾ ਉਹਨਾਂ ਦਾ ਬਾਹਰ ਚਲ ਗਿਆ ਤੇ ਮੁੜ ਕੇ ਬਜ਼ੁਰਗ ਹੀ ਮਗਰੋਂ ਉਹਨੇ ਚੋਈ ਚਾਈ ਨਹੀਂ ਮੈਂ।
ਹੂੰ। ਅੱਛਾ, ਹੁਣ ਦੁੱਧ ਤੋਂ ਡਰਾਈ ਹੈ।
ਹਾਂ, ਦੁੱਧੋਂ ਡਰਾਈ। ਉਦਾਂ ਜੇ ਥਣ ਚੈੱਕ ਕਰਦੇ ਆਉਂਦਾ ਦੁੱਧ ਹੀ ਆ।
ਅੱਛਾ ਜੀ।
ਜੇ ਮੰਨ ਲਓ ਪਸਮਾ ਲਈਏ ਨਾ ਜਾਂ ਟੀਕਾ ਲਾ ਕੇ ਮਾੜਾ ਚੋਈਏ ਤੇ ਪਸਮਦੀ ਆ ਮੱਝ।
ਅੱਛਾ ਜੀ। ਯਾਨੀ ਕਿ ਡਰਾਈ ਕਰਤੀ ਉਹਦਾ ਦੁੱਧ ਸੁਕਾ ਗਈ।
ਕਿਲੋ ਖੰਡ ਕਿਲੋ ਖੰਡ ਲਾਉਂਦੀ ਆ।
ਹਾਂ,
ਜੇ ਕੋਈ ਸੇਵਾ ਕਰੇ ਤੇ ਜ਼ਿਆਦਾ ਨਹੀਂ, ਚਲੋ ਆਂਦੇ 1.5 2 ਕਿਲੋ, 1.5 ਕਿਲੋ ਵਲੇ, 1.5 ਕਿਲੋ ਵਲੇ ਡੰਗ ਸਾਰ ਸਕਦੀ ਵਧੀਆ।
ਡੰਗ ਸਾਫ ਵੈਸੇ ਜੋ ਤੁਸੀਂ ਗਿਣੀਏ ਤੇ ਮਤਲਬ 4 ਕੁ ਮਹੀਨੇ ਸੂਣ ਚ ਰਹਿ ਗਏ ਹੋਣਗੇ,
ਹਾਂਜੀ ਹਾਂਜੀ, ਚਾਰ ਰਹਿ ਗਏ ਆ। ਚਲੋ ਇਹ ਆ ਵੀ ਜ਼ਿਆਦਾ ਨਹੀਂ ਤੇ ਚਲੋ ਜੇ ਕੋਈ ਵੰਡ ਵੁੰਡ ਪਾਊਗੇ ਕੋਈ 1.5 2 ਮਹੀਨੇ ਦੇ ਵੀ ਸਕਦੀ ਆ।
ਦੇ ਵੀ ਸਕਦੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਡਰਾਈ ਹੋਈ।
ਤੇ ਬਾਕੀ ਚਲੋ ਇਹ ਆ ਵੀ ਜੇ ਕੋਈ ਸਾਂਭੇ, ਵੱਡੀ ਝੋਟੀ ਆ, ਪਹਿਲੇ ਸੂਏ ਸੂਈ ਆ ਤੇ ਦੂਜੇ ਦੀ ਗਾਂ 6 ਮਹੀਨੇ ਦੀ ਗੱਭਣ।
ਹੂੰ। ਸੁਬਾ ਕਰਨਾ। ਅੱਛਾ ਜੀ, ਦੂਜੇ ਤੇ ਗੱਭਣ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਨਿਸ਼ਾਨੀਆਂ ਦੋਸਤੋ ਪ੍ਰੋਪਰ ਨੀਲੀ ਰਾਵੀ ਵਾਲੀਆਂ ਸਾਰੀਆਂ ਕਵਰ ਕਰਦੀ, ਹੁਣ ਤੁਹਾਨੂੰ ਦਿਖਾ ਦਿੰਦਾ, ਖੋਲ ਕੇ ਦਿਖਾਈ ਵੀ ਲਈ ਬਾਹਰ।
ਹਾਂਜੀ। ਲਓ ਜੀ ਜ਼ਰੂਰ। ਕੱਦ ਪੂਰਾ ਵੱਡਾ ਹੈ।
ਠੀਕ ਹੈ ਜੀ। ਦੁੱਧੋਂ ਬਾਈ ਡਰਾਈ ਹੈ ਇਸ ਮੌਕੇ, ਹੁਣ ਜਿਹੜੀ ਮੌਕੇ ਤੇ ਡਰਾਈ ਹੈ ਦੁੱਧੋਂ।
ਦੁੱਧੋਂ ਭਾਜੀ ਹੋਣੀ ਤੇ ਨਹੀਂ, ਉਹਨਾਂ ਆਪ ਹੀ ਹਿਸਾਬ ਨਾਲ ਚੋਣਾ ਛੱਡਿਆ ਹੋਵੇ।
ਹਾਂਜੀ ਹਾਂਜੀ। ਸੂਆ ਦੋਸਤੋ ਪਹਿਲਾ ਸੂਈ ਹੈ, ਕੱਦ ਕਾਠ ਮੈਂਹ ਦਾ ਚੰਗਾ, ਪੂਰੀ ਰਾਜੀ, ਪੂਰੀ ਜੰਮੀ ਪਲੀ, ਚੈੱਕ ਕਰ ਲਓ।
ਲਓ ਜੀ।
ਪਹਿਲੇ ਸੂਏ 12 ਕੁ ਲੀਟਰ ਦਾ ਰਿਕਾਰਡ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਨਿਸ਼ਾਨੀਆਂ ਨੀਲੀ ਰਾਵੀ ਜਿਹੜੀਆਂ ਕਵਰ ਕਰਦੀ ਹੈ। ਅੱਖਾਂ ਦੋਵੇਂ ਬਿੱਲੀਆਂ ਬਣ ਗਈਆਂ, ਚਿਹਰੇ ਤੇ ਵੀ ਕੱਟ ਹੈਗਾ ਜੇ, ਫੇਸ ਤੇ ਪੈਰ ਵੀ ਦੋਸਤੋ ਚਾਰੇ ਵਾਈਟ ਹੈ। ਲਓ ਜੀ, ਕਰੋ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ, ਚੰਗੀ ਝੋਟੀ ਦੋਸਤੋ, ਪੂਰੀ ਵਜਨ ਵਜੂਦ ਵਾਲੀ ਹੈ। ਜੇ ਕੋਈ ਵੀਰ ਦੋਸਤੋ ਚਾਹਵੇ ਚੋਣੀ ਤੇ ਮਿਲ ਵੀ ਸਕਦੀ ਦੋਸਤੋ, ਦੁੱਧ ਕੋਈ 1.5 ਤੋਂ 2-3 ਕਿਲੋ ਚਵਾ ਵੀ ਸਕਦੀ ਹੈ।
ਚਲੋ ਜੀ, ਉਹ ਜੇ ਕੋਈ ਸੇਵਾ ਕਰੂ ਤੇ ਇਹਨੇ ਲਾਹ ਆਉਣਾ ਦੁੱਧ।
ਹਾਂਜੀ, ਬਾਕੀ ਦੋਸਤੋ ਇਸ ਵੇਲੇ ਮੌਕੇ ਤੇ ਜਿਹੜੀ ਹੁਣ ਦੁੱਧੋਂ ਡਰਾਈ ਜੀ।
ਹਾਂਜੀ, ਕਿਉਂਕਿ ਜਾਂ ਤੇ ਜ਼ਿਆਦਾ ਚਿਰ ਆਇਆ ਨਾ ਛੱਡੀ ਨੂੰ ਫੇਰ ਆ, ਉਹ ਆਂਦੇ 10 ਕੁ ਦਿਨ ਹੋਇਆ ਛੱਡੀ ਨੂੰ।
ਹੂੰ ਹੂੰ ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਦੁੱਧ ਹੀ ਆਉਂਦੇ ਆ ਥਣਾਂ 'ਚ।
ਤੇ ਜਿੰਨਾ ਚਿਰ ਇਹ ਵਰਿਆਮ ਪਾਣੀ ਪੀਂਦੀ, ਓਨਾ ਚਿਰ ਆਪਾਂ ਇਹਦਾ ਮੁੱਲ ਮੈਂਸ਼ਨ ਕਰ ਲਈਏ।
ਮੁੱਲ ਭਾਜੀ ਇਹਦਾ ਬਿਲਕੁਲ ਛੋਟਾ।
ਹਾਂਜੀ
ਚਲੋ ਜੇ ਕੋਈ ਤਿਆਰ ਕਰਕੇ ਵਿੱਚ ਭੈਣ ਭਰਾ ਨੂੰ ਖਰਚਾ ਪੈਣਾ ਫਿਰ ਤੇ ਝੋਟੀ ਲੱਖੋਂ ਬਾਹਰ ਆ, ਕਿਉਂਕਿ ਛੋਟੀਆਂ ਛੋਟੀਆਂ ਮਹੀਆਂ ਤਾਜ਼ੀਆਂ ਵਿਕਣ ਦਾ ਤੁਹਾਨੂੰ ਬਾਅਦ ਲੱਖ ਤੇ ਭਾਅ ਆ।
ਹਾਂਜੀ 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 ਹਾਂਜੀ
ਆਪਾਂ ਇਹਦਾ ਲੈ ਦੇ ਜਿਹੜਾ ਮੁੱਲ ਕਰਾਂਗੇ 60 55, 21 ਰਿੰਜੀ ਦੇ ਵਿੱਚੋਂ ਆਪਾਂ ਛੋੜ ਕਰਨੀ ਜੇ ਮੁੜ ਕੇ।
ਹਾਂਜੀ।
ਮਾਨ ਤਾਂ ਥੋੜਾ ਬਹੁਤਾ ਹਾਂ ਨਾ 52,000 ਦੀ।
52,000।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਮੁੱਲ ਭਾਵੇਂ ਕਰਾਉਣ ਨੂੰ ਵੀਰਾਂ ਦਾ 60 ਕਰਾ ਲਓ, 55 ਕਰਾ ਲਓ, 52,000 ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨ ਤਾਨ ਜਿਹੜਾ ਥੋੜਾ ਬਹੁਤ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨੇ। ਤੇ ਮੱਝ ਦੋਸਤੋ ਚੰਗੀ ਵਜਨ ਵਜੂਦ ਵਾਲੀ ਜੇ, ਚੰਗੀ ਬਰੀਡ ਵਾਲੀ ਮੱਝ ਹੈ। ਜੇ ਕੋਈ ਵੀਰ ਚੰਗੀ ਸੇਵਾ ਕਰੂਗਾ।
ਜੇ ਭਾਈ ਕੋਈ ਚਲੋ ਗਾਂ ਬਰੀਡ ਵੀ ਬਣਾਉਣੀ ਹੋਵੇ ਕਿਸੇ ਨੇ ਤੇ ਚੰਗੀ ਆ ਜੀ।
ਹਾਂਜੀ, ਬਰੀਡ ਦੇ ਵੀ ਦੋਸਤੋ ਕਿਸੇ ਕੰਮ ਕਰਨਾ ਤੇ ਬਰੀਡ ਦੇ ਦੋਸਤੋ ਬੱਚੇ ਨੀਲੀ ਰਾਵੀ ਤੇ ਬਹੁਤ ਵਧੀਆ ਦੇ ਸਕਦੀ ਹੈ।
ਹਾਂਜੀ, ਬਾਕੀ ਪੂਰਾ ਮੇਰੇ ਕੱਦ ਦੇ ਹਿਸਾਬ ਨਾਲ ਹਿਸਾਬ ਲਾ ਲਓ, ਪੂਰੀ ਵੱਡੀ ਝੋਟੀ।
ਹਾਂਜੀ, ਨਹੀਂ, ਪੂਰੀ ਵੱਡੀ ਝੋਟੀ ਆ ਜੀ।
ਹਾਂਜੀ ਹਾਂਜੀ, ਪੂਰੀ ਵੱਡੀ।
ਤੇ 2 ਨੰਬਰ ਦੀ ਦੱਸੀ ਵੀ ਡਿਟੇਲ।
ਇਹ ਭਾਜੀ ਸਾਢੇ ਕੁ ਚੌਂ ਦੀ, ਚੌਂ ਦੀ ਗੱਭਣ ਆ।
4.5 ਮਹੀਨੇ ਦੀ ਗੱਭਣ, ਇਹ ਸੂਆ ਕਿੰਨਵਾਂ ਸੂਈ ਹੈ?
ਹਾਂਜੀ, ਚੌਂ ਦੀ ਲਾ ਲੇ, ਚੌਂ ਦੀ ਲਾ ਲੇ ਕੋਈ। ਇਹ ਦੂਜਾ ਸੂਆ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਦੁੱਧ ਦਿੰਦੀ ਹੈ
ਦੁੱਧ ਭਾਈ ਇਸ ਲਈ ਹੈਗਾ 6 ਲੀਟਰ, ਮਿਲਦੀ ਪਹਾੜੇ ਤੇ ਆ, ਤੇ 4 ਮਹੀਨੇ ਦੀ ਗੱਭਣ ਜੀ।
6 ਲੀਟਰ ਪੱਕਾ ਜਿਹੜਾ। ਠੀਕ ਹੈ ਜੀ। 4 ਮਹੀਨੇ ਦੀ ਗੱਭਣ।
ਹਾਂਜੀ,
ਲਓ ਜੀ ਦੋਸਤੋ, ਦੂਜਾ ਸੂਆ ਆਇਆ, ਇਹ ਸੂਣੀ ਹੈ, 4 ਮਹੀਨੇ ਦੀ ਗੱਭਣ, ਚੈੱਕ ਪਾਸ, ਦੁੱਧ 6 ਲੀਟਰ ਮੌਕੇ ਦਾ ਤਿਆਰ ਹੋਊਗਾ। ਸੂਏ ਸੋਏ ਪਹੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਤਸੱਲੀ ਕਰ ਸਕਦੇ ਹੋ। ਮੱਝ ਦਾ ਦੋਸਤੋ ਕੱਦ ਕਾਠ ਵਜਨ ਵਜੂਦ ਇਹ ਵੀ ਦੋਸਤੋ ਪੂਰੇ ਫੁੱਲ ਹੈਵੀ ਬੋਡੀ ਵੇਟ ਦੀ ਹੈ।
ਪੂਰੀ ਵੱਡੀ ਮੱਝ ਹੈ ਜੀ। ਇਹ ਵੀ ਕੋਈ ਜੇ ਭੈਣ ਭਰਾ ਲੈ ਜੇ, ਨਾਲ ਦੁੱਧ ਹੈਗਾ, ਚਲੋ ਜੇ ਇਹਨਾਂ ਦੁੱਧ ਨੇ ਦੇਈ ਜਾਣਾ ਜੀ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਮਹੀਨਾ ਕੁ ਛੱਡਦੇ ਆ, ਤੇ ਅੱਧ ਤੇ ਮਹਾਰਾਜ ਦੀ ਮਿਹਰ ਨੇ ਦੁੱਧ 'ਚ ਕੱਟੀ ਜਾਣਾ।
ਹਾਂਜੀ, ਠੀਕ ਹੈ ਜੀ। ਠੀਕ ਹੈ। ਲਓ ਦੋਸਤੋ, ਆਰਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਹੈ।
ਦੁੱਧ ਵੀ ਭਾਈ ਦੁੱਧ ਵੀ ਇਹਦਾ 80 ਰੁਪਏ ਲੱਗਣ ਵਾਲਾ।
ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗਣੀ ਨਾਲ।
ਹਾਂਜੀ,
ਚੈੱਕ ਦੋਸਤੋ ਕਰ ਲਿਓ ਜੀ।
10 ਫੈਨ ਆਉਣੀ ਇਹਦੀ ਕੱਲੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਆ ਚੱਡੇ ਚੁੱਡੇ ਦਾ ਫੈਸ਼ਨ ਵੇਖੋ ਤੁਸੀਂ ਐਨ।
ਲਓ ਜੀ ਦੋਸਤੋ, ਮੈਂ ਤੁਹਾਨੂੰ ਕਰਵਾ ਦੇਣਾ ਚੈੱਕ ਇੱਕ ਨੇੜ ਤੋਂ।
ਹਾਂਜੀ
ਆ ਲਓ ਜੀ, ਸੱਜਣ ਮੱਝਾਂ ਨੇ ਦੋਸਤੋ ਇਹਨੇ ਬਿਲਕੁਲ ਆਰਡਰ ਤਿਆਰ ਕੀਤਾ ਜੀ ਕਰਨਾ।
ਹਾਂਜੀ, ਫਿਰ ਦੁੱਧ ਹੈਗਾ ਨਾ ਭਾਈ ਥੱਲੇ। ਹਾਂਜੀ,
ਕੀ ਮੁੱਲ ਕਰਨਾ ਵੀਰੇ ਦਾ?
ਇਹਦਾ ਭਾਈ ਛੋਟਾ ਹੀ ਆ ਭਾ।
ਹਾਂਜੀ
ਇਹਦਾ ਮੁੱਲ ਭਾਵੇਂ ਕਰਾਉਣ ਨੂੰ ਕੋਈ ਕਰਾ ਲੇ 60 65 55, ਜੈਸ ਨੂੰ 50।
ਹਾਂਜੀ। 50।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਦੋਸਤੋ, 55,000 ਰੁਪਇਆ ਡਿਮਾਂਡ ਹੈ ਤੇ 50,000 ਰੁਪਏ ਦੇ ਵਿੱਚ ਵੀਰ ਕਹਿੰਦਾ ਤੁਹਾਡਾ ਆਇਆਂ ਦਾ ਗਿਆਂ ਦਾ ਮੌਕੇ ਤੇ ਮਾਣ ਤਾਣ ਹਲਕਾ ਫੁਲਕਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਆ 3 ਨੰਬਰ ਦੀ ਮੱਝ ਵੀਰ, ਇਹਦੀ ਡਿਟੇਲ ਦੱਸੀਏ ਆਪਾਂ ਵੀਰ।
ਚੱਲ ਬਤ। ਇਹ ਭਾਜੀ ਪਹਿਲਾ ਸੂਆ ਸੂਈ ਆ ਤੇ ਮਹੀਨੇ ਦੀ ਬਣੀ ਜੇ ਤੇ 3 ਮਹੀਨਿਆਂ ਦੀ ਸੂਈ ਜੀ।
ਇਹ ਕਿੰਨਵਾਂ ਸੂਆ ਸੂਈ? ਅੱਛਾ ਜੀ। ਅੱਛਾ, 3 ਮਹੀਨੇ ਸੂਈ ਆ ਤੇ 1 ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਹਾਂਜੀ।
ਸੂਆ ਪਹਿਲਾ ਸੂਈ ਹੈ।
ਹਾਂ, ਮੂੰਹੋਂ ਛਿੱਗੀ, ਮੂੰਹੋਂ ਛਿੱਗੀ ਆ ਤੇ ਦੁੱਧ ਦੇ ਸਾਰੇ 7 ਲੀਟਰ ਹੋਊਗਾ ਪੱਕਾ।
ਦੁੱਧ ਕਿੰਨਾ? ਅੱਛਾ, ਮੂੰਹ ਛਿੱਗੀ। ਹਾਂਜੀ, ਪੱਕਾ ਤਿਆਰ ਹੈ ਜੀ।
ਮਿਲਦੀ ਭਾਲੇ ਤੇ ਬੱਚਾ ਨਹੀਂ ਹੈਗਾ। ਸੂਈ ਨੂੰ 3 ਮਹੀਨੇ ਹੋਏ ਜੇ ਤੇ ਬਣੀ ਨੂੰ ਮਹੀਨਾ ਆਇਆ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਪੂਰੀ ਲਿਸਕ ਪੁਸ਼ਕ ਆ।
ਫੈਸ਼ਨ ਵਾਲੀ ਬੜੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਦੋਸਤੋ ਵੇਖੋ, ਕਰੋ ਚੈੱਕ, ਪੂਰਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight ਹੈ, ਚੰਗਾ ਸਟਰੈਚਰ ਹੈ। ਲਓ ਜੀ, ਕਰ ਲਓ ਚੈੱਕ। ਪਹਿਲਾ ਸੂਆ, 6 ਦੰਦ ਤੇ ਦੁੱਧ ਵੀ ਦੋਸਤੋ 6 ਕਿਲੋ ਤਿਆਰ ਹੋਊਗਾ ਮੌਕੇ ਦਾ।
7 ਜੀ।
ਆ 7 ਕਿਲੋ।
ਹਾਂਜੀ, ਬਾਕੀ ਨਾ ਠੰਡੀ ਸੀਲ ਆ।
ਠੀਕ ਹੈ ਜੀ। ਇੱਕ ਮਹੀਨਾ ਦੋਸਤੋ ਟੀਕਾ ਲੱਗੇ ਨੂੰ ਹੋ ਗਿਆ ਜੀ।
ਹਾਂਜੀ,
ਜਿਹੜਾ ਕੋਈ ਵੀਰ ਖੜੂਗਾ ਖਰੀਦ ਕੇ, ਉਹਦੀ ਕਿਸਮਤ ਹੈ। ਲੈ ਜਾਓ ਜੀ, ਲੈ ਜਾਓ, ਲੈ ਆ ਲਓ ਜੀ, ਕਰੋ ਚੈੱਕ।
ਸੀਲੀਆਂ ਸੂਲੀਆਂ ਬੜੀਆਂ ਜੀ,
ਠੀਕ ਹੈ, ਸੋਹਣਾ ਦੋਸਤੋ ਅਡਰ ਤਿਆਰ ਕੀਤਾ ਵਾ ਵੀਰ। ਚਵਾਈ ਚੁਈ ਇੱਕ ਨੰਬਰ ਦੀ ਬਰਾਬਰ।
ਵਧੀਆ ਜੀ, ਇੱਕ ਨੰਬਰ।
ਠੀਕ ਹੈ ਜੀ। ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਥਣ ਚੱਡਾ ਤੇ ਬਹੁਤਾ ਕੋਰਾ ਜੀ।
ਹਾਂਜੀ ਹਾਂਜੀ,
ਆ ਵੇਖੋ,
ਲਓ ਜੀ। ਹਾਂਜੀ ਹਾਂਜੀ, ਦੱਸੀ ਡਿਮਾਂਡ ਜੀ।
ਇਹਦਾ ਭਾਜੀ ਛੋਟਾ ਹੀ ਆ ਭਾ।
ਹਾਂਜੀ
ਮੁੱਲ ਆਪਾਂ ਕੋਈ 60 65 55 ਨਹੀਂ ਕਰਨਾ।
ਹਾਂਜੀ
ਆਪਾਂ ਅੱਜ ਛੋਟੇ ਛੋਟੇ ਭਾਅ ਕਰਨੇ ਜਿਹੜੇ ਲੈਣ ਵਾਲਿਆਂ ਨੂੰ ਤੇ ਆਪਾਂ ਨੂੰ ਵੇਚਣਾ, ਹੋਰ ਮਾਲ ਲਿਆਉਣ ਵਾਲੇ ਬਣੀ।
ਹਾਂਜੀ ਹਾਂਜੀ,
ਮੁੱਲ ਜੋ ਮਰਜ਼ੀ ਕਰੀਏ, ਜੈਸ ਨੂੰ 52 ਦੀ ਦਵਾਂਗੇ।
52,000 ਦੀ ਹੋ ਸਕਦਾ ਮਾਨਤਾਨ?
ਹਾਂਜੀ ਹਾਂਜੀ, ਹਜ਼ਾਰ ਛੱਡ ਦਿੰਦੇ, 51 ਦੀ ਦੇ ਦਾਂਗੇ।
51,000 ਰੁਪਏ। ਲਓ ਜੀ ਦੋਸਤੋ, 52,000 ਰੁਪਏ ਡਿਮਾਂਡ, 51,000 ਰੁਪਏ ਦੇ ਵਿੱਚ ਤੁਹਾਡਾ ਆਇਆ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਦੁੱਧ ਦੋਸਤੋ 7 ਕਿਲੋ, 6 ਦੰਦ ਮੂੰਹ, ਪਹਿਲਾ ਸੂਆ ਝੋਟੀ ਸੂਈ ਜੀ, ਇੱਕ ਮਹੀਨਾ ਟਾਈਮ ਹੋਗਾ ਟੀਕਾ ਲੱਗੇ ਨੂੰ। ਹਾਂਜੀ,
ਗਾੜੀ ਭਾਜੀ ਅੱਜ ਨਗੀਨਾ ਲਿਆਂਦਾ ਆੜਾ ਐਚ ਐਫ ਗਾਂ ਹੋਈ
ਲਓ ਜੀ, ਆਹ ਕਰੋ ਜੀ ਚੈੱਕ।
ਤੇ ਸੀਲ ਸਲੱਗ ਵੀ ਏਦੀ ਵੀ ਭਾਵੇਂ ਜਿੱਦਾਂ ਮਰਜ਼ੀ ਦੋਵਾਂ ਬੰਨੇ ਬਹਿ ਕੇ ਚੋਲੀ।
ਲਓ ਜੀ, ਕਰੋ ਚੈੱਕ ਜੀ।
ਹਾਂਜੀ,
ਲਓ ਲਓ, ਕਰੋ ਚੈੱਕ। ਪੂਰੀ ਦੋਸਤੋ ਸੀਰੀਅਸ ਲੱਗਾ ਮਾਰ ਕੇ ਐਨ ਵਧੀਆ।
ਮੈਂ ਨਾ ਜੀ ਪੂਰੀ ਨਾ ਬਰੀਡ ਵਾਲੀ ਮੈਂ ਆ।
ਠੀਕ ਹੈ ਜੀ, ਪਿਓਰ ਦੋਸਤੋ ਮੋਹਰਾ ਨਸਲ, ਜੈਡ ਬਲੈਕ।
ਹਾਂ ਹਾਂ, ਮੋਹਰਾ। ਤੇ ਚਲੋ ਆਪਾਂ ਨੀ ਕੋ ਆਂਦੇ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਆ ਵੀ ਹਰਿਆਣਿਓਂ ਹੀ ਮਹੀਂ ਲਿਆਂਦੀ ਤੇ ਉਹਦੇ ਮਗਰ ਕੱਟੀ ਆ ਜਿਹੜੀ ਉਹਨਾਂ ਪਾਲੀ ਆ।
ਅੱਛਾ ਜੀ।
ਤੇ ਨਸਲ ਕਸਲ ਤੋਂ ਤੇ ਚਲੋ ਬਾਕੀ ਤੇ ਜਿੱਦਾਂ ਦੀ ਭਾਜੀ ਉਹਨਾਂ ਹੈਗੀ ਮੈਂ ਉਸ ਹਿਸਾਬ ਨਾਲ ਆਪਾਂ ਮੁੱਲ ਕਰ ਦੇਣਾ।
ਹਾਂਜੀ ਹਾਂਜੀ,
ਥਣ ਚੱਡੇ ਤੋਂ ਤੇ ਭਾਜੀ ਉਹਨਾਂ ਹੀ ਚੱਡਾ ਗਾਂਹ ਤੇ ਉਹਨਾਂ ਹੀ ਪਿਛਾਂਹ।
ਠੀਕ ਹੈ ਜੀ। ਚਮੜੀ ਦੋਸਤੋ ਬਿਲਕੁਲ ਬਰੀਕ ਆ, ਚੈੱਕ ਕਰ ਲਓ।
ਹਾਂਜੀ ਹਾਂਜੀ, ਸੂਈ ਮਹੀਨੇ ਦੀ ਇਹ ਮੈਂ ਉਹਨਾਂ ਸਾਂਭੀ ਨਹੀਂ ਭਾਜੀ ਇਹਦੀ।
ਠੀਕ ਹੈ ਜੀ।
8 ਲੀਟਰ ਦੁੱਧ ਜਿਹੜਾ ਪੱਕਾ ਆਊਗਾ ਉਹਨਾਂ ਦੇ ਥੱਲੇ।
ਠੀਕ ਹੈ, ਜਿਹੜਾ ਤਿਆਰ ਹੈ ਹੁਣ।
ਹਾਂਜੀ ਹਾਂਜੀ, ਤੇ ਜੇ ਚਲੋ ਕੋਈ ਸੇਵਾ ਕਰੇ, ਸੂਆ ਭਾਜੀ ਦੂਜਾ ਤੇ ਬਾਕੀ ਭੈਣ ਭਰਾਵਾਂ ਦੇ ਗਾਰੀ ਆ ਸਾਰਾ ਕੁਛ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ? ਦੂਜਾ ਸੂਆ ਸੂਈ। ਠੀਕ ਹੈ ਜੀ, ਕੱਢੀਏ ਬਾਹਰ ਨੂੰ।
ਹਾਂਜੀ
ਲਓ ਜੀ ਦੋਸਤੋ, ਡਿਪੈਂਡ ਤੁਹਾਡੇ ਤੇ ਕਰਦੀ ਹੈ। ਸੂਆ ਵੀਰ ਦੇ ਕਹਿਣ ਮੁਤਾਬਕ ਦੂਜਾ ਸੂਈ ਆ, 8 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਮੈਂ ਦਾ।
ਹਾਂਜੀ, ਮੈਂ ਨਾ ਭਾਜੀ ਚਵਾਈ ਤੇ ਏਡੀ ਚੰਗੀ ਆ ਵੀ ਪੁੱਛੋ ਹੀ ਨਾ ਦੇ।
ਠੀਕ ਹੈ ਜੀ।
ਤੇ ਬਾਕੀ ਤੇ ਆਪ ਹੀ ਭਾਗ ਹੀ ਇੰਨਾ ਕਰਮਾਂ ਵਾਲੀ ਨੂੰ ਲੱਗਾ ਵੀ ਜੇ ਕੋਈ ਵੰਡ ਵੁੰਡ ਦੀ ਸੇਵਾ ਚੰਗੀ ਕਰੇ।
ਠੀਕ ਹੈ ਜੀ।
ਮੈਂ ਨਹੀਂ ਏਡੇ ਕੋਈ ਜ਼ਿਆਦੀ ਸੇਵਾ ਨਹੀਂ ਬੰਦਿਆਂ ਦੀ ਹੈਗੀ ਜਿੰਨਾ ਤੋਂ ਹਾਂਜੀ
ਹਾਂਜੀ ਹਾਂਜੀ ਦੋਸਤੋ, ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਪਤਲੀ ਦੀ।
ਹਾਂਜੀ,
ਲਓ ਜੀ, ਚੈੱਕ ਕਰੋ।
ਚੱਡਾ ਇਹਦਾ ਦੂਜੇ ਬੰਨੇ ਜਾਣ ਹੀ ਨਹੀਂ ਦਿੰਦਾ।
ਲਓ ਜੀ, ਕਰੋ ਚੈੱਕ ਜੀ। ਹਾਂ ਲਓ ਜੀ ਦੋਸਤੋ, ਪੂਰੀ ਫੁੱਲ ਬਰੀਡ ਹੈ। ਹਾਂ ਲਓ ਜੀ ਦੋਸਤੋ, ਅਡਰ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਤਿਆਰ ਕੀਤੀ ਹੈ।
ਬਹੁਤ ਹੀ ਭਾਈ ਚੰਗੀ ਆ ਜੀ, ਗਾਵਾਂ ਵਾਂਗੂ ਆਂਗੇ।
ਹਾਂਜੀ ਹਾਂਜੀ, ਆ ਗਾੜ ਵੀ ਦੋਸਤੋ ਕਾਫੀ ਦਿਖਾਉਂਦੀ ਹੈ ਤੇ ਪਿਛਾੜ ਵੀ।
ਮੈਂ ਨਾ ਉਹਨਾਂ ਦਾ ਗਾੜ ਚੱਡਾ ਉਹਨਾਂ ਹੀ ਪਛਾੜ ਆ।
ਹਾਂਜੀ ਹਾਂਜੀ ਹਾਂਜੀ। ਲਓ ਜੀ ਦੋਸਤੋ, ਚਮੜੀ ਦੋਸਤੋ ਦੀ ਕਰੋ ਚੈੱਕ ਜੀ।
ਬਾਕੀ ਭਾਅ ਇਹਦਾ ਆਪਾਂ ਐ ਛੋਟਾ ਕਰ ਦੇਣਾ ਜਿੱਦਾਂ ਦਾ ਡੰਗਰ ਨਾ।
ਠੀਕ ਹੈ ਜੀ।
ਸੂਆ ਦੂਜਾ ਤੇ ਸੂਈ ਨੂੰ ਆਂਦੇ ਮਹੀਨਾ ਆਇਆ ਜੀ।
ਠੀਕ ਹੈ ਜੀ।
ਤੇ ਦੁੱਧ ਆਂਦੇ ਵੀ
ਆ ਲਓ ਜੀ, ਕਰੋ ਚੈੱਕ ਦੋਸਤੋ, ਵੇਖੋ ਜੀ ਇਹਦਾ ਅਡਰ, ਥਾਣ ਵੇਖੋ ਦੋਸਤੋ ਦੋਸਤੋ।
ਜ਼ਿਆਦਾ ਨਹੀਂ ਆਪਾਂ ਆਂਦੇ, ਪਿਛਲੇ ਸੂਏ ਉਹ ਆਂਦੇ ਵੀ 12 ਲੀਟਰ 13 ਦੁੱਧ ਦਿੱਤਾ ਮੈਂ।
ਠੀਕ ਹੈ ਜੀ।
ਤੇ ਐਰ ਕੀ ਉਹਨਾਂ ਨੂੰ ਕੋਈ ਤੁਹਾਨੂੰ ਬਸ ਘਰਾਂ 'ਚ 100 ਕਮਜ਼ੋਰੀਆਂ ਹੁੰਦੀਆਂ, ਮਜਬੂਰੀਆਂ, ਤੇ ਕੋਈ ਨਾ ਉਹਨਾਂ ਦਾ ਬੰਦਾ ਹੋ ਗਿਆ ਤਾਂ ਤਾਂ ਕਰਕੇ ਉਹਨਾਂ ਨੂੰ ਸਾਂਭ ਨਹੀਂ ਹੋਈ ਡੰਗਰਾਂ ਦੀ ਜੀ ਭਾਈ।
ਠੀਕ ਹੈ ਜੀ। ਚਲੋ ਸ਼ਾਗਵਾਰ ਕੀ ਸੰਸਾਰ ਹੈ ਚੱਲਦਾ ਜੀ।
ਹਾਂਜੀ, ਮਜਬੂਰੀ ਦਾ ਕਰਕੇ ਦਿੱਤੀ ਉਹਨਾਂ। ਤੇ ਬਾਕੀ ਇਹ ਆ ਵੀ ਜੇ ਕੋਈ ਜਿੱਦਾਂ ਸੀਲ ਸੂਲ ਆ ਨਾ ਮੈਂ ਨਸਲ ਕਸਲ ਵਾਲੀ, ਤੇ ਜੇ ਕੋਈ ਸਾਂਭੇ ਤੇ ਗਾਂ ਵੀ ਇਹ ਆ ਵੀ ਚਾਰ ਪੈਸੇ ਦਊਗੀ।
ਹਾਂ ਹਾਂਜੀ ਹਾਂਜੀ,
ਤੇ ਹੁਣ ਵੀ ਇਹਨੇ ਦੁੱਧ ਵੱਧ ਜਾਣਾ ਕਰਮਾਂ ਵਾਲੀ ਨੇ, ਸੇਵਾ ਸੁਵਾ ਕੀਤੀ ਚੰਗੀ।
ਦੇ ਸਕਦੀ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਇਹਦਾ ਮੁੱਲ ਜੀ।
ਮੁੱਲ ਭਾਜੀ ਇਹਦਾ ਭਾਵੇਂ ਕੋਈ ਕਰਾਲੇ ਉਦਾਂ ਦੇ ਹੋਰ ਕਿਸੇ ਅੱਡੇ ਤੇ ਹੋਵੇ ਤੇ ਮੁੱਲ ਇਹਦਾ ਲੱਖ ਵੀ ਕਰਨਾ, 70 75 ਵੀ ਕਰਨਾ।
ਹਾਂਜੀ,
ਆਪਣੇ ਭਾਅ ਬਿਲਕੁਲ ਜਾਇਜ਼ ਹੁੰਦੇ, ਮੁੱਲ ਕਰਾਲੇ ਭਾਵੇਂ ਕੋਈ 65 ਜੋ ਮਰਜ਼ੀ, 60,000 ਪੂਰੇ ਦੇ ਦਈਏ।
60,000 ਚੋਂ ਕਿੰਨਾ ਕੁ ਮਾਨਤਾਨ ਸਕਦਾ?
ਜੈਸ ਨੂੰ 55 ਦੀ ਭਾਜੀ।
55,000।
ਹਾਂਜੀ ਹਾਂਜੀ।
ਲਓ ਦੋਸਤੋ, ਬਿਲਕੁਲ ਨਿੱਕਾ ਜਿਹਾ ਮੁੱਲ, ਦੁੱਧ 8 ਕਿਲੋ ਤਿਆਰ ਜੇ ਮੌਕੇ ਦਾ।
ਵੇਖੋ ਜਿੱਦਾਂ ਮਰਜ਼ੀ ਜੀ, ਸਾਰਿਆਂ ਨਾਲੋਂ ਖਰੀ ਮਹੀਂ ਜੇ ਸਾਰਿਆਂ ਨੂੰ।
ਹਾਂਜੀ ਹਾਂਜੀ, ਤੇ ਵਜਨ ਵਜੂਦ ਵੀ ਦੋਸਤੋ ਪੂਰਾ, ਸੂਆ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਤੁਹਾਡੇ ਸਾਹਮਣੇ ਹੀ ਹੈ। ਮੁੱਲ ਵੀ ਦੋਸਤੋ ਅੱਜ ਕੱਲ੍ਹ ਬਿਲਕੁਲ ਜਾਇਜ਼ ਹੈ, 8 ਕਿਲੋ ਦੁੱਧ ਮਿਲਣਾ ਦੋਸਤੋ ਤੁਹਾਨੂੰ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀ, ਇਹਦੀ ਦੱਸੀਏ ਡਿਟੇਲ ਆਪਾਂ।
ਇਹ ਵੀ ਭਾਜੀ ਸੂਆ ਦੂਜਾ, ਸੂਈ ਨੂੰ ਇਹਨੂੰ ਵੀ ਹੋਏ ਜੇ 2.5-3 ਮਹੀਨੇ ਤੇ ਬਣੀ ਨੂੰ ਮਹੀਨਾ ਆਇਆ ਜੇ ਇਹਨੂੰ।
ਹਾਂਜੀ, ਇਹਦਾ ਵੀ ਕੱਦ ਕਾਠ ਦੋਸਤੋ ਚੈੱਕ ਕਰ ਲਓ। ਅੱਛਾ, ਇਹਨੂੰ ਬਣੀ ਨੂੰ ਮਹੀਨਾ ਹੋ ਗਿਆ।
ਹਾਂਜੀ, ਦੁੱਧ 7 ਲੀਟਰ ਦੇ ਥੱਲੇ।
ਠੀਕ ਹੈ। ਦੋਵੇਂ ਮੱਝਾਂ ਦੋਸਤੋ ਕੱਦ ਕਾਠ ਹੈ ਬਿਲਕੁਲ ਇੱਕੋ ਜਿਹਾ ਬਰਾਬਰ, ਪੂਰੀਆਂ ਰਾਜੀ, ਪੂਰੀਆਂ ਜੰਮੀਆਂ ਪਲੀਆਂ, ਕਰ ਲਓ ਚੈੱਕ। ਲਓ ਜੀ। ਹਾਂਜੀ, ਦੁੱਧ 8 ਕਿਲੋ ਤਿਆਰ ਹੈ ਜੀ?
ਨਹੀਂ ਜੀ, 7।
7 ਕਿਲੋ।
ਦੁੱਧ 7 ਲੀਟਰ ਆ, ਸੂਈ ਨੂੰ 3 ਮਹੀਨੇ ਤੇ ਬਣੀ ਨੂੰ ਮਹੀਨਾ ਆਇਆ।
ਤੇ ਸੂਆ ਕਿੰਨਾ ਸੂਈ?
ਸੂਆ ਦੂਜਾ ਜੀ।
ਦੂਜਾ ਸੂਆ ਸੂਈ।
ਹਾਂਜੀ।
ਲਓ ਜੀ ਦੋਸਤੋ, 3 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ, 1 ਮਹੀਨੇ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ ਜੀ। 7 ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ। ਆ ਲਓ ਜੀ, ਕਰੋ ਚੈੱਕ ਦੋਸਤੋ, ਬਹੁਤ ਵਧੀਆ ਮੱਝਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ।
ਨਹੀਂ ਭਾ ਆਪਾਂ ਐਂ ਬਿਲਕੁਲ ਸੁੱਟ ਕੇ ਕੀਤੇ ਅੱਜ, ਜਿਹੜਾ ਭੈਣ ਭਰਾ ਕੋਈ ਇਹ ਨਾ ਆਖੇ ਵੀ
ਹਾਂਜੀ ਹਾਂਜੀ, ਲਓ ਜੀ, ਬਿਲਕੁਲ ਦੋਸਤੋ।
ਹੁਣ ਲੈਣਾ ਅਗਲੇ ਦੇ ਵਾਸਤੇ ਆਈ। ਚਲੋ ਜਿਹੜਾ ਕਿਸੇ ਨੇ ਭੈਣ ਭਰਾ ਲੈਣਾ ਆ, ਜਿੱਦਾਂ ਦਾ ਬਜਟ ਹੈ ਨਹੀਂ ਗੱਲ, ਆਪਾਂ ਸਾਰੇ ਬਜਟ ਹੀ ਲੈਣ ਤੇ ਅੱਜ।
ਹਾਂਜੀ ਹਾਂਜੀ ਹਾਂਜੀ। ਚਮੜੀ ਦੇ ਵਿੱਚ ਦੀ ਦੋਸਤੋ ਕੱਲੀ ਕੱਲੀ ਹੱਡੀ ਮੱਝ ਦੀ ਦਿਖਦੀ ਹੈ, ਚੈੱਕ ਕਰ ਲਿਓ, ਇੰਨੀ ਬਰੀਕ ਚਮੜੀ ਜੇ। ਲਓ ਜੀ, ਕਰੋ ਚੈੱਕ। ਬਾਕੀ ਦੋਸਤੋ ਮੱਝ ਜਿਹੜੀ ਖਲੋਤੀ ਕਰਮਾਂ ਦੀ ਲੈਂਥ ਚੈੱਕ ਕਰ ਸਕਦੇ ਹੋ। ਲਓ ਜੀ, ਵੀਰ ਦੇ ਮੋਢੇ ਦੇ ਬਰਾਬਰ ਆਉਂਦੀ ਜੀ।
ਹਾਂਜੀ।
ਭਾਜੀ ਮੁੱਲ ਕਰਾ ਲਏ ਭਾਵੇਂ ਕੋਈ 65 ਤੇ ਭਾਵੇਂ ਕਰਾ ਲਏ 60, 55 ਦੀ ਦੇ ਦਈਏ।
ਕਿੰਨਾ ਕੁ ਮੰਨਦਾ ਸਰ?
ਜੱਸ ਨੂੰ 52 ਦੀ ਜਾਂਦੀ।
52?
ਹਾਂਜੀ ਹਾਂਜੀ।
ਬਰਾਬਰ ਹੀ ਹੋ ਗਈਆਂ, ਇੱਕ 52 ਅੱਗੇ ਵੀ ਕੀਤਾ ਆਪਾਂ ਮੁੱਲ।
ਹਾਂਜੀ, ਉਹ ਉਹਦਾ ਕੀਤਾ ਸੀ ਜੀ 52, ਉਹਦਾ 50 ਕੀਤਾ, ਫੇਰ ਦੱਸ ਦੇਣੇ ਕੋਈ ਨਹੀਂ ਅੱਗੇ, ਬਾਕੀ ਆਪਾਂ ਦੱਸਤਾ ਜੀ ਜਿੱਦਾਂ।
ਠੀਕ ਹੈ ਜੀ।
ਚਲੋ ਮਾਨਤਾਨ ਕਰ ਦਾਂਗੇ ਭੈਣ ਭਰਾ ਦਾ ਘਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲੋ ਦੋਸਤੋ, ਮੁੱਲ ਬਿਲਕੁਲ ਜਾਇਜ਼ ਹੀ ਆ, ਭਾਵੇਂ ਕੋਈ ਵੀਰ ਕਹਿੰਦਾ 55,000 ਰੁਪਇਆ ਕਰਾ ਲੇ।
ਭਾਜੀ ਡੰਗਰਾਂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੇਟ ਹੈ। ਜੇ ਕੋਈ ਭੈਣ ਭਰਾ ਚੋਣ ਵਾਲਾ ਵੇਚਣ ਵਾਲਾ ਵੀ ਖੜੂਗਾ ਤੇ ਉਹਨੂੰ ਵੀ ਨਫਾ ਦੇਣਗੇ, ਜੇ ਕੋਈ ਚੋਣ ਵਾਲੀਆਂ ਖਾਨਾਂ ਤੇ ਫੇਰ ਗਾਂਹ ਬਣਾ ਕੇ ਮਈਆਂ ਫੇਰ ਅੱਧ ਦੇਣਗੇ।
ਠੀਕ ਹੈ ਜੀ। ਨਫਾ ਦੇ ਕੇ ਜਾਣਾ। ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਦੋਸਤੋ ਬਿਲਕੁਲ ਜਾਇਜ਼। ਪੰਜ ਨਗ ਤੁਹਾਨੂੰ ਦਿਖਾਏ ਵੀਡੀਓ ਦੇ, ਪੰਜੇ ਨਗ ਸੂਏ ਸਵਾਏ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਦੋ ਮੱਝਾਂ ਦੋਸਤੋ ਤੋਕੜ ਗੱਬਣ ਤੇ ਦੂਜੀਆਂ ਦੋਸਤੋ ਜਿਹੜੀਆਂ ਤਿੰਨ ਮੱਝਾਂ ਵਾ ਸੂਈਆਂ ਸਵਾਈਆਂ ਹੀ ਜੀ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਈ ਹੈ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ ਜੀ 6284414127, 6284414127।
ਹਾਂਜੀ।
ਬਾਕੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਘਰੇ ਆ ਕੇ ਤਸੱਲੀ ਕਰਕੇ ਕਰੋ, ਜਿਹੜਾ ਡੰਗਰ ਚੰਗਾ ਲੱਗਦਾ ਫਿਰ ਕਰੋ।
ਤਸੱਲੀ ਆਪਣੀ ਜ਼ਰੂਰ ਕਰ ਲਓ।
ਤੇ ਬਾਕੀ ਜਿਹੜਾ ਦੋ ਮਹੀਆਂ ਲਊਗਾ ਨਾ, ਅੱਜ ਫੇਰ ਆਫਰ ਲਾ ਦੇਣੇ, ਭਾਅ ਤੇ ਆਪਣੇ ਜਾਇਜ਼ ਹੀ ਹੁੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਜਿਹੜਾ ਜੋੜਾ ਲਵੇ ਤੇ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਅੱਛਾ, ਜੋੜੇ 'ਚ 100 ਕਿਲੋਮੀਟਰ ਦੀ ਪਹੁੰਚ।
ਹਾਂਜੀ, 100 ਕਿਲੋਮੀਟਰ ਤੋਂ ਗਾਂਹ ਨਹੀਂ, ਭੈਣ ਭਰਾ ਕਈ ਮੁੜ ਕੇ ਡੰਗਰ ਲੈ ਕੇ ਕਈ ਆ ਦਿੰਦੇ 100 ਕਿਲੋਮੀਟਰ ਤੱਕ ਤੂੰ ਦੇ ਦੇ ਕਿਰਾਇਆ ਤੇ ਗਾੜੀ ਨਹੀਂ ਦੇ ਦਿੰਦੇ।
ਠੀਕ ਠੀਕ ਠੀਕ।
100 ਕਿਲੋਮੀਟਰ ਤੱਕ ਚੱਲ ਕਰ ਦਾਂਗੇ, ਗਾੜੀ ਅਗਲਾ ਆਪਦਾ ਆਪੇ ਲਾ ਲੇ ਕਿਰਾਇਆ।
ਆਪਣੀ ਦੋਸਤੋ ਆਫਰ ਲਾਤੀ ਵੀਰ ਨੇ ਆਪਣੇ ਫਾਰਮ ਤੋਂ।
ਜੇ ਕੋਈ ਦੂਰ ਦਾ ਵੀ ਹੁਣ 100 ਕਿਲੋਮੀਟਰ ਤੋਂ ਗਾਂਹ ਦਾ ਆਪਦਾ ਕਿਰਾਇਆ ਲਾ ਲੇ, 100 ਕਿਲੋਮੀਟਰ ਤੱਕ ਮੈਂ ਦੇ ਦੂੰਗਾ।
ਹਾਂ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, 100 ਕਿਲੋਮੀਟਰ ਤੱਕ ਬਾਨਾ ਜੇ ਅਪ ਡਾਊਨ ਜਿਹੜਾ ਵਾ 3000 ਰੁਪਈਆ, ਭਾਵੇਂ ਅਗਲਾ 3000 ਹੱਥੀਂ ਚੜਾ ਲੇ ਤੇ ਭਾਵੇਂ ਕਿਰਾਇਆ ਦਵਾ ਲੇ।
3000 ਰੁਪਇਆ, ਹਾਂਜੀ। ਹਾਂ, ਕਿਰਾਇਆ ਦਵਾ ਲਿਓ, ਉਹ ਜਿੱਦਾਂ ਮਰਜ਼ੀ ਅਗਲੇ, ਹੈ ਨਾ।
ਹਾਂਜੀ ਹਾਂਜੀ, ਜੋੜੇ ਨਾਲ ਚੱਲਣਾ ਜੇ ਆਫਰ।
ਠੀਕ ਹੈ ਜੀ। ਠੀਕ, ਜੋੜੇ ਦਾ, ਹੈ ਨਾ।
ਹਾਂਜੀ।
ਠੀਕ ਹੈ। ਲਓ ਦੋਸਤੋ, ਆਫਰ ਵੀਰ ਨੇ ਲਾਤੀ ਆ, 100 ਕਿਲੋਮੀਟਰ ਤੱਕ ਜੋੜੇ ਦੀ ਪਹੁੰਚ ਹੋਊਗੀ। ਬਾਕੀ ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਦਾ ਨੰਬਰ ਫੋਨ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਸੌਦਾ ਪੁਖਤਾ ਕਰ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।